Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਇੱਕ ਅਜਿਹੀਆਂ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ ਜੋ ਬਹੁਤ ਸਰਲ ਨੇ ਤੇ ਆਪ ਜੀ ਨੂੰ ਇਹਨਾਂ ਬੇਨਤੀਆਂ ਕਰਨੀਆਂ ਬਹੁਤ ਜ਼ਰੂਰੀ ਨੇ। ਮੇਰੇ ਲਈ ਵੀ, ਹਰ ਇੱਕ ਲਈ, ਹਰ ਇੱਕ ਸਿੱਖ ਲਈ ਇਹ ਜ਼ਰੂਰੀ ਨੇ। ਅਸਲ ਦੇ ਵਿੱਚ ਕੱਲਯੁੱਗ ਦੇ ਵਿੱਚ ਸਿੱਖਾਂ ਦਾ ਹਾਲ ਕੀ ਹੋ ਰਿਹਾ ਹੈ, ਕੀ ਅੱਗੇ ਹੋਵੇਗਾ। ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਅਸਲ ਸੱਚ, ਸਿੱਖੀ ਕਿਉਂ ਗਿਰਾਵਟ ਵੱਲ ਜਾ ਰਹੀ ਹੈ, ਇਹਦੇ ਬਾਰੇ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਿੱਖਾਂ ਦੀ ਅਸਲ ਦੇ ਵਿੱਚ ਅੱਜ ਜਿਹੜੀ ਮਨਸ਼ਾ ਹੈ ਉਹ ਕੀ ਹੋ ਗਈ? ਨਕਲੀ ਸਿੱਖ, ਨਕਲੀ ਬਾਣੀ, ਨਕਲੀ ਬਾਣੇ। ਗੁੱਸਾ ਨਾ ਕਰਿਓ, ਪਹਿਲਾਂ ਗੱਲ ਸੁਣਿਓ ਪ੍ਰੋਪਰਲੀ, ਆਪਾਂ ਅਸਲ ਦੇ ਵਿੱਚ ਕੀ ਕਾਰਨ ਹੈ। ਇੱਕ ਤੇ ਉਹ ਨੇ ਜਿਹੜੇ ਅਸਲ ਗੁਰੂ ਦੇ ਸਿੱਖ ਨੇ, ਜਿਹੜੇ ਬਾਣੀ ਬਾਣੇ ਦੇ ਧਾਰਨੀ ਨੇ, ਜਿਹੜੇ ਕਹਿੰਦੇ ਨੇ ਵੀ ਸਾਨੂੰ ਗੁਰੂ ਕਾ ਬਾਣਾ ਇੰਨਾ ਪਿਆਰਾ ਹੈ, ਉਹਦੀ ਬਾਣੀ ਨਾਲ ਇੰਨਾ ਪਿਆਰ ਹੈ, ਸਾਡਾ ਸਰੀਰ ਵੀ ਉਹਦੇ ਲਈ ਜਿਹੜਾ ਹੈ ਉਹ ਕੁਰਬਾਨ ਹੈ, ਸਾਨੂੰ ਇਹ ਸਰੀਰ ਨਾਲ ਵੀ ਕੋਈ ਮਹੱਤਤਾ ਨਹੀਂ। ਬਹੁਤੇ ਉਹ ਨੇ ਜਿਨ੍ਹਾਂ ਲੋਕਾਂ ਨੇ ਸਿਰਫ ਵਿਖਾਵੇ ਲਈ ਪਹਿਨਿਆ ਹੋਇਆ ਹੈ। ਅਜੀਤ ਸਿੰਘ ਪੂਹਲੇ ਦਾ ਨਾਂ ਤੁਸੀਂ ਸੁਣਿਆ ਹੋਏਗਾ। ਅਜੀਤ ਸਿੰਘ ਪੂਹਲਾ ਉਹ ਸੀ ਜਿਹੜਾ ਆਪਣੇ ਹੀ ਗੁਰੂ ਦਾ ਕਤਲ ਕਰਕੇ, ਭਾਵ ਆਪਣੇ ਜਿਹੜਾ ਉਹਦਾ ਉਸਤਾਦ ਸੀ ਉਹਨੂੰ ਜਾਂ ਤੇ ਉਹਨੇ ਕਤਲ ਕੀਤਾ ਕਿਹਾ ਜਾਂਦਾ ਹੈ, ਤੇ ਜਾਂ ਫਿਰ ਕਹਿੰਦੇ ਨੇ ਉਹਨੇ ਕਤਲ ਕਰਵਾ ਦਿੱਤਾ ਉਹਦੀ ਗੱਦੀ ਹਥਿਆਉਣ ਦੇ ਲਈ। ਉਹ ਗੱਦੀ ਤੇ ਜਦੋਂ ਬੈਠਿਆ ਆਪਣੇ ਡੇਰੇ ਦੇ ਵਿੱਚ, ਉਹਨੇ ਇੱਕ ਮੁਹਿੰਮ ਚਲਾਈ। ਕੀ ਚਲਾਈ? ਕੁਝ ਸ਼ਰਧਾਲੂ ਜਿਹੜੇ ਕੋਈ ਉਹਦੇ ਕੋਲੇ ਆਉਂਦੇ ਜਾਂਦੇ, ਜਿਨ੍ਹਾਂ ਨੂੰ ਕੋਈ ਜਾਣਦਾ ਘੱਟ ਸੀ, ਦੂਰ ਦੁਰਾਡੇ ਦੇ ਹੁੰਦੇ, ਉਹਨਾਂ ਨੂੰ ਆਪ ਹੀ ਮਾਰ ਦਿੰਦਾ ਸੀ। ਤੇ ਬਾਅਦ ਵਿੱਚ ਉਹ ਜਾ ਕੇ ਪ੍ਰਸ਼ਾਸਨ ਨੂੰ ਕਹਿੰਦਾ ਸੀ ਵੀ ਇਹ ਲੋਕ ਅੱਤਵਾਦੀ ਸੀ, ਉਹਨਾਂ ਦੇ ਕੋਲ ਹਥਿਆਰ ਵਗੈਰਾ ਰੱਖ ਦੇਣੇ, ਉਹਨਾਂ ਨੂੰ ਅੱਤਵਾਦੀ ਘੋਸ਼ਿਤ ਕਰ ਦੇਣਾ ਵੀ ਇਹ ਮਾੜੀ ਮਨਸ਼ਾ ਦੇ ਨਾਲ ਇੱਥੇ ਸ਼ਾਮਲ ਹੋਏ ਸੀ। ਤੇ ਉਹ ਪ੍ਰਸ਼ਾਸਨ ਉਹਦੀਆਂ ਗੱਲਾਂ 'ਚ ਆ ਗਿਆ ਤੇ ਉਹ ਇੰਨਾ ਵੱਡਾ ਤਾਕਤਵਰ ਬਣ ਗਿਆ, ਉਹਨੂੰ ਜ਼ੈਡ ਸਿਕਿਉਰਿਟੀ ਦੇ ਦਿੱਤੀ। ਦੇਖਦੇ ਦੇਖਦੇ Z+ security ਉਹ ਲੈ ਗਿਆ ਬੰਦਾ। ਉਹਦਾ ਬਾਣਾ ਧਾਰਮਿਕ ਸੀ, ਚੋਲਾ ਪਹਿਨ ਕੇ ਰੱਖਦਾ ਸੀ, ਦੁਮਾਲਾ ਸਜਾ ਕੇ ਰੱਖਦਾ ਸੀ, ਫਰਲਾ ਉਹਦੇ ਸੀਸ ਤੇ ਸਜਾਇਆ ਹੋਇਆ ਸੀ। ਅਨੇਕਾਂ ਲੜਕੀਆਂ ਦੇ ਨਾਲ ਉਹਨੇ ਦੁਸ਼ਕਰਮ ਕੀਤੇ।
ਤੇ ਪਹਿਲਾਂ ਪੂਰੀ ਗੱਲ ਸਮਝ ਲਿਓ। ਔਰ ਰਾਹ ਜਾਂਦੇ ਲੋਕਾਂ ਨੂੰ ਮਰਵਾ ਦੇਣਾ, ਕਿਸੇ ਦੇ ਜ਼ਮੀਨ ਦਾ ਕਬਜ਼ਾ ਛੁਡਵਾ ਦੇਣਾ, ਬੀਬੀਆਂ ਦੇ ਨਾਲ ਬਦਖੋਈਆਂ ਬਦਸਲੂਕੀਆਂ ਉਹ ਬੰਦੇ ਨੇ ਕਰਨੀ। ਉਹਨੇ ਬਾਣੇ ਦਾ ਗਲਤ ਫਾਇਦਾ, ਜਿਹੜਾ ਗਲਤ ਇਸਤੇਮਾਲ ਕੀਤਾ, ਉਹਨੇ ਬਾਣੇ ਦਾ ਗਲਤ ਨਜਾਇਜ਼ ਫਾਇਦਾ ਉਠਾਇਆ। ਸਾਧ ਸੰਗਤ, ਉਹਨੇ ਬਾਣੇ ਦੀ ਆੜ ਦੇ ਵਿੱਚ ਉਹ ਸਭ ਕੁਝ ਕੀਤਾ ਜੋ ਇੱਕ ਚੋਰ, ਬਦਮਾਸ਼, ਗੁੰਡੇ ਕਰਦੇ ਨੇ ਤੇ ਜੋ ਚੀਜ਼ਾਂ ਦੀ ਇਜਾਜ਼ਤ ਗੁਰਮਤਿ ਨਹੀਂ ਦਿੰਦੀ, ਗੁਰੂ ਪਾਤਸ਼ਾਹ ਨਹੀਂ ਦਿੰਦੇ, ਉਹ ਬੰਦੇ ਨੇ ਉਹ ਸਭ ਕੁਝ ਕੀਤਾ। ਪਰ ਉਹਦਾ ਅੰਤ ਬਹੁਤ ਮਾੜਾ ਹੋਇਆ, ਤੁਸੀਂ ਸਾਰਿਆਂ ਨੇ ਵੇਖਿਆ ਹੀ ਆ, ਜਿਨ੍ਹਾਂ ਨੇ ਉਹਨਾਂ ਨੂੰ ਸੋਧਾ ਲਾਇਆ। ਚਲੋ ਬਹੁਤ ਵਧੀਆ ਕੀਤਾ, ਮੈਂ ਉਹਨਾਂ ਵੀਰਾਂ ਦੇ ਅੱਗੇ ਸੀਸ ਝੁਕਾਉਣਾ ਜਿਨ੍ਹਾਂ ਨੇ ਉਹ ਪਾਪੀ ਨੂੰ ਸਜ਼ਾ ਦਿੱਤੀ। ਪਰ ਅੱਜ ਮੈਂ ਬੇਨਤੀ ਕਰਦਾ ਵੀ ਅੱਜ ਪੂਹਲੇ ਵਰਗੇ ਬਹੁਤ ਸਾਡੇ ਵਿੱਚ ਘੁੰਮ ਰਹੇ ਨੇ, ਅਜੀਤ ਸਿੰਘ ਪੂਹਲੇ ਵਰਗੇ ਸਿੱਖੀ ਦੇ ਬਾਣੇ ਦੇ ਵਿੱਚ। ਮੈਂ ਵੀਡੀਓ ਵੇਖਦਾ ਸੋਸ਼ਲ ਮੀਡੀਆ ਤੇ, ਕਈ ਬਾਣੇ ਪਾ ਕੇ ਸ਼ਰਾਬਾਂ ਪੀਂਦੇ ਨੇ, ਬਾਣੇ ਪਾ ਕੇ ਤੰਬਾਕੂ ਵਰਤਦੇ ਨੇ। ਉਹ ਇਹਨਾਂ ਲੋਕਾਂ ਨੂੰ ਸ਼ਰਮ ਕਿਉਂ ਨਹੀਂ ਆਉਂਦੀ? ਯਾਰ ਤੁਸੀਂ ਮਰ ਜਾਓ ਡੁੱਬ ਕੇ ਕੁਝ ਖਾ ਕੇ, ਤੁਸੀਂ ਗੁਰੂ ਕੇ ਬਾਣੇ ਨੂੰ ਬਦਨਾਮ ਕਰਦੇ ਹੋ ਯਾਰ। ਬਹੁਤੇ ਲੋਕ ਉਹ ਜਿਨ੍ਹਾਂ ਨੇ ਨਕਲੀ ਬਾਣੇ ਪਹਿਨ ਕੇ ਆਪਣੀਆਂ ਰੰਜਿਸ਼ਾਂ ਕੱਢਣੀਆਂ ਸ਼ੁਰੂ ਕੀਤੀਆਂ ਹੋਈਆਂ ਨੇ, ਇੱਕ ਦੂਜੇ ਨੂੰ ਕੱਟ ਵੱਢ ਦਿੰਦੇ ਨੇ ਤੇ ਨਾਂ ਬਦਨਾਮ ਹੁੰਦਾ ਜੀ ਅਸਲੀ ਨਿਹੰਗ ਸਿੰਘਾਂ ਦਾ। ਸਾਧ ਸੰਗਤ, ਬਹੁਤੇ ਲੋਕ ਉਹ ਨੇ ਜਿਹੜੇ ਵੇਸ਼ਵਾਵਾਂ ਦੇ ਦੁਆਰੇ ਤੇ ਜਾਂਦੇ ਨੇ, ਨਹੀਂ ਜਾਣਾ ਚਾਹੀਦਾ। ਗੁਰੂ ਕੇ ਬਾਣੇ ਨੂੰ, ਗੁਰੂ ਕੀ ਬਾਣੀ ਨੂੰ ਉਹ ਲੋਕ ਲਾਜ ਲਾਉਂਦੇ ਨੇ ਕਿ ਉਹ ਗੁਰੂ ਨੂੰ ਵੀ ਜਿਹੜਾ ਹੈ ਉਹ ਬਦਨਾਮੀ ਦਾ ਅਹਿਸਾਸ ਕਰਾਉਂਦੇ ਨੇ, ਹਾਲਾਂਕਿ ਗੁਰੂ ਦੀ ਵੀ ਬਦਨਾਮੀ ਕਰਾਉਂਦੇ ਨੇ। ਸਿੱਧੇ ਸ਼ਬਦਾਂ ਦੇ ਵਿੱਚ ਮੈਂ ਬੇਨਤੀ ਕਰਾਂ, ਇਹ ਕਲਯੁੱਗ ਹੈ ਪਿਆਰਿਓ। ਪਾਤਸ਼ਾਹ ਨੇ ਕਿਹਾ ਸੀ ਕਿ ਸਿੱਖ ਜਿਹੜੇ ਨੇ ਉਹ ਇੱਕ ਵੇਸ਼ਵਾਵਾਂ ਦੇ ਪਿੱਛੇ ਹੋ ਜਾਣਗੇ, ਜਿਹੜੇ ਨਕਲੀ ਹੋਣਗੇ, ਸਵਾਰਥੀ ਹੋਣਗੇ, ਪੈਸੇ ਦੇ ਪਿੱਛੇ ਲੱਗ ਜਾਣਗੇ, ਪੈਸੇ ਪਿੱਛੇ ਕਤਲ ਕਰਨਗੇ, ਆਪਸ ਦੇ ਵਿੱਚ ਲੜਨਗੇ। ਤੇ ਜਿਵੇਂ ਜਿਵੇਂ ਸਤਿਗੁਰ ਨੇ ਕਿਹਾ, ਬਚਨ ਕੀਤੇ, ਅੱਜ ਸਾਰਾ ਕੁਝ ਉਵੇਂ ਹੀ ਹੋ ਰਿਹਾ। ਕੋਈ ਗੋਲਕ ਪਿੱਛੇ ਲੜ ਰਿਹਾ, ਗੁਰੂ ਕੀ ਹਜ਼ੂਰੀ ਵਿੱਚ ਇੱਕ ਦੂਜੇ ਦੀਆਂ ਪੱਗਾਂ ਲਾਹੀਆਂ ਜਾਂਦੀਆਂ ਨੇ, ਗੁਰਬਾਣੀ ਦੇ ਗੁਟਕਾ ਸਾਹਿਬ ਦੇ ਪਿੱਛੇ ਲੜਿਆ ਜਾਂਦਾ। ਮੈਨੂੰ ਹੈਰਾਨਗੀ ਹੋਈ, ਸਾਡੀਆਂ ਲੜਾਈਆਂ ਦਾ ਫਾਇਦਾ ਦੂਜੇ ਲੋਕ ਲੈ ਰਹੇ ਨੇ। ਉਹਨਾਂ ਲੋਕਾਂ ਨੇ ਗੁਰਬਾਣੀ ਦੇ ਗੁਟਕਾ ਸਾਹਿਬ ਛਾਪ ਦਿੱਤੇ, ਵਿੱਚ ਟੋਟਕੇ ਲਿਖ ਦਿੱਤੇ, ਗੁਰਬਾਣੀ ਨੂੰ ਵੇਚਿਆ ਜਾ ਰਿਹਾ, ਸ਼ਰੇਆਮ ਦੁਰਵਰਤੋਂ ਗੁਰਬਾਣੀ ਦੀ ਕੀਤੀ ਜਾ ਰਹੀ ਹੈ। ਉਹਨਾਂ ਲੋਕਾਂ ਵਾਂਗੂ ਜਿਹੜੇ ਟੋਟਕੇ ਦੱਸ ਕੇ ਆਪਣੀਆਂ ਜੇਬਾਂ ਗਰਮ ਕਰਦੇ ਨੇ। ਸਾਧ ਸੰਗਤ, ਸਾਡੀ ਗੁਰਬਾਣੀ ਦੇ ਵਿੱਚ ਫਰਕ ਪਾ ਦਿੱਤਾ ਗਿਆ, ਲਗਾ ਮਾਤਰਾ ਔਂਕੜ ਦਲੈਂਕੜ ਦਾ ਫਰਕ ਪਾ ਦਿੱਤਾ ਗਿਆ ਤੇ ਬਹੁਤ ਕੁਝ ਬਦਲ ਦਿੱਤਾ ਗਿਆ। ਤੇ SGPC ਹੱਥ ਤੇ ਹੱਥ ਧਰ ਕੇ ਬੈਠੀ ਹੈ ਤੇ ਜਿਹੜੇ ਲੋਕ ਛਾਪਦੇ ਨੇ ਉਹਨਾਂ ਲੋਕਾਂ ਨੂੰ ਉਹ ਸ਼ਹਿ ਦਿੰਦੀ ਹੈ। ਵਾਹ ਜੀ ਵਾਹ।
ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੇ ਕੋਲ ਆਏ, ਜਦੋਂ ਨਰੈਣੂ ਮਹੰਤ ਵਰਗਿਆਂ ਨੂੰ ਗੁਰੂ ਘਰਾਂ ਦੇ ਵਿੱਚੋਂ ਕੱਢਿਆ, ਕਾਰਜਕਾਲ ਸੰਭਾਲਿਆ ਗਿਆ, ਗੁਰਦੁਆਰਾ ਸੁਧਾਰ ਲਹਿਰ ਚੱਲੀ ਤੇ ਪਿਆਰਿਓ, ਉਹ ਨਰੈਣੂ ਮਹੰਤ ਵਰਗਿਆਂ ਨੂੰ ਗੁਰੂ ਘਰ ਚੋਂ ਕੱਢਿਆ। ਇੱਕ ਸ਼ਖਸ ਆ ਕੇ ਨਰੈਣੂ ਮਹੰਤ ਵਰਗਿਆਂ ਨੂੰ ਗੁਰੂ ਘਰ ਚੋਂ ਕੱਢ ਦਿੱਤਾ। ਬਾਬਾ ਜੀ, ਉਹ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਹੱਸਣ ਲੱਗ ਪਏ, ਕਹਿੰਦੇ ਭਾਈ ਉਹਨਾਂ ਨੂੰ ਤੇ ਕੱਢ ਦਿੱਤਾ, ਪਰ ਆਪਣੇ ਵਾਲਿਆਂ ਨੂੰ ਕੱਢਣਾ ਬਹੁਤ ਔਖਾ ਹੋ ਜਾਊਗਾ। ਅੱਜ ਉਹੀ ਕੰਮ ਹੋ ਰਿਹਾ। ਕਦੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਲੈਣ ਦੇ ਲਈ ਲੇਲੜੀਆਂ ਕੱਢਦੇ ਹਾਂ, ਕਦੇ ਗੁਰੂ ਦੇ ਸਰੂਪ 'ਚ ਗਾਇਬ ਹੋਇਆਂ ਦੀ ਅਸੀਂ ਰਿਪੋਰਟ ਮੰਗਦੇ ਹਾਂ, ਕਦੇ ਕੁਝ ਕਦੇ ਕੁਝ। ਪਰ ਜਿਹੜੀ ਸੰਗਤ ਇਨਸਾਫ ਮੰਗਣ ਜਾਂਦੀ ਹੈ, ਉਹਨੂੰ ਟਾਸਕ ਫੋਰਸ ਵੱਲੋਂ ਕਿਸ ਤਰ੍ਹਾਂ ਝੰਬਿਆ ਜਾਂਦਾ ਹੈ, ਉਹ ਆਪਾਂ ਸਾਰੇ ਜਾਣਦੇ ਹਾਂ। ਸਿੱਖ ਹੀ ਸਿੱਖ ਦਾ ਵੈਰੀ ਹੋ ਗਿਆ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਇੱਕ ਬਹੁਤ ਪੁਰਾਣਾ ਪੁਰਾਤਨ ਇੱਕ ਨਾਅਰਾ ਵਰਤਿਆ ਜਾਂਦਾ ਸੀ ਕਿ ਸਿੱਖ ਨੂੰ ਸਿੱਖ ਹੀ ਮਾਰ ਰਿਹਾ ਹੈ ਔਰ ਸਿੱਖ ਹੀ ਸਿੱਖ ਦਾ ਵੈਰੀ ਹੋ ਚੁੱਕਿਆ ਹੈ। ਤੇ ਪਿਆਰਿਓ, ਸਿੱਖ ਕੌਮ ਨੂੰ ਕੋਈ ਨਾ ਮਾਰੇ ਜੇ ਸਿੱਖ ਦਾ ਵੈਰੀ ਸਿੱਖ ਨਾ ਹੋਵੇ, ਤੇ ਇਹ ਗੱਲਾਂ ਵਰਤੀਆਂ ਜਾਂਦੀਆਂ ਸੀ। ਪਰ ਅੱਜ ਸਮਝ ਪੈਣ ਲੱਗ ਗਈ ਕਿ ਵਾਕਈ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ। ਤੇ ਖਾਲਸਾ ਜੀ, ਅੱਜ ਸਾਡੇ ਵਿੱਚ ਗੁਰਬਾਣੀ ਨਾ ਹੋਣ ਕਰਕੇ ਹੋਇਆ, ਬਾਣੀ ਬਾਣੇ ਦੇ ਪਰਪੱਕ ਨਾ ਹੋਣ ਕਰਕੇ ਇਹ ਸਭ ਕੁਝ ਹੋ ਰਿਹਾ। ਪੈਸੇ ਪਿੱਛੇ ਕਤਲ, ਗੁਰੂ ਘਰ ਦੀਆਂ ਚੌਧਰਾਂ ਪਿੱਛੇ ਇੱਕ ਦੂਜੇ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ, ਉਛਾਲਿਆ ਜਾ ਰਿਹਾ। ਔਰ ਪੰਜਾਬ ਦੀ ਧਰਤੀ ਤੇ ਥਾਂ ਥਾਂ ਤੇ ਡੇਰਾਵਾਦ ਕਾਬਜ਼ ਹੋ ਜਾਣਾ, ਛੋਟੀਆਂ ਛੋਟੀਆਂ ਹਰੇ ਝੰਡੇ ਵਾਲੇ ਲੋਕ ਕਾਬਜ਼ ਹੋ ਗਏ। ਸਾਡੇ ਲੋਕ, ਜਿਹੜੇ ਲੋਕਾਂ ਨੂੰ ਕੋਈ ਪੁੱਛਦਾ ਨਹੀਂ ਸੀ, ਸੱਤਵੀਂ ਅੱਠਵੀਂ ਫੇਲ, ਉਹਨਾਂ ਨੇ ਬਾਬੇ ਬਣ ਕੇ ਲੋਕਾਂ ਨੂੰ ਲੁੱਟਣਾ ਸ਼ੁਰੂ ਕਰਤਾ, ਲੋਕਾਂ ਦੇ ਵੀਜ਼ੇ ਲਵਾਉਂਦੇ ਨੇ। ਇਹੋ ਜਿਹੇ ਲੋਕਾਂ ਦਾ ਸਾਡੀ ਧਰਤੀ ਤੇ ਕਾਬਜ਼ ਹੋ, ਜਿਹਨੂੰ ਕਿਹਾ ਜਾਂਦਾ ਵੀ ਪੰਜਾਬ ਵਸਦਾ ਗੁਰੂਆਂ ਦੇ ਨਾਂ ਤੇ, ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ। ਆਹ ਪੀਰਾਂ ਦੀ ਧਰਤੀ ਨਹੀਂ, ਇਹ ਸੱਚੇ ਮੁਰਸ਼ਿਦਾਂ ਦੀ ਧਰਤੀ ਹੈ ਤੇ ਭਗਤ ਕਬੀਰ ਵਰਗਿਆਂ ਦੀ, ਭਗਤ ਰਵਿਦਾਸ ਜੀ ਵਰਗਿਆਂ ਦੀ ਤੇ ਭਗਤਾਂ ਦੀ ਧਰਤੀ, ਪੰਜ ਪਿਆਰਿਆਂ ਦੀ ਧਰਤੀ ਔਰ ਗੁਰੂ ਸਾਹਿਬਾਨਾਂ ਦੀ ਧਰਤੀ, ਜਿਨ੍ਹਾਂ ਤੇ ਉਹਨਾਂ ਨੇ ਸਰੀਰ ਰੂਪ ਦੇ ਵਿੱਚ ਰਹਿ ਕੇ ਅਨੇਕਾਂ ਕਾਰਜ ਕੀਤੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਜੋ ਅੱਜ 11ਵੇਂ ਗੁਰੂ ਮੌਜੂਦ ਨੇ, ਔਰ ਚਿੱਟੀ ਸਿਉਂਖ ਜਿਨ੍ਹਾਂ ਨੇ 12ਵਾਂ ਗੁਰੂ ਆਪਣਾ ਪੇਸ਼ ਕਰ ਲਿਆ, ਪਤਾ ਨਹੀਂ ਰਾਮ ਰੂਮ ਸਿੰਘ ਕਿਹੜਾ ਵਾ। ਤੇ ਪਿਆਰਿਓ, ਉਹ ਚੀਜ਼ਾਂ ਕਿਉਂ ਹੋਈਆਂ? ਕਿਉਂਕਿ ਸਾਡੇ ਲੋਕ ਆਪਸੀ ਚੌਧਰਾਂ ਤੋਂ ਵਿਹਲੇ ਨਹੀਂ ਹੋਏ। ਗੁਰੂ ਘਰਾਂ ਦੀਆਂ ਚੌਧਰਾਂ ਦੇ ਲਈ ਇਹ ਲੋਕ ਲੜਦੇ ਪਏ ਨੇ ਤੇ ਦੂਜੇ ਲੋਕ ਇਹਨਾਂ ਦਾ ਫਾਇਦਾ ਲੈ ਕੇ। ਬੜੀ ਹੈਰਾਨਗੀ ਹੁੰਦੀ ਹੈ ਕਿ ਪੰਥ ਦਾ ਕੀ ਬਣੇਗਾ। ਪੰਥ ਪੰਥ ਦਾ ਰੌਲਾ ਹਰੇਕ ਪਾਉਂਦਾ, ਪਰ ਚੌਧਰ ਪਿੱਛੇ ਹਰ ਇੱਕ ਗੁਰੂ ਘਰ ਦੇ ਵਿੱਚ ਲੜਾਈ ਹੋ ਰਹੀ ਆ। ਪਿਆਰਿਓ, ਜਿੰਨਾ ਚਿਰ ਅਸੀਂ ਗੁਰਬਾਣੀ ਦੇ ਧਾਰਨੀ ਨਹੀਂ ਹੁੰਦੇ, ਗੁਰਬਾਣੀ ਦੇ ਉਪਦੇਸ਼ ਨੂੰ ਨਹੀਂ ਮੰਨਦੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਆਪਣਾ ਗੁਰੂ ਨਹੀਂ ਮੰਨਦੇ ਤੇ ਉਹਨਾਂ ਦੇ ਕਹੇ ਹੋਏ ਬਚਨ ਨੂੰ ਨਹੀਂ ਮੰਨਦੇ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਓਨਾ ਚਿਰ ਕੁਝ ਨਹੀਂ ਸੁਧਰ ਸਕਦਾ। ਇਸ ਕਰਕੇ ਧਿਆਨ ਦਈਏ ਆਪਣੇ ਆਪ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।